Welcome back, ਬਹੁਤ ਬਹੁਤ ਸਵਾਗਤ ਹੈ ਘਰੇਲੂ ਇਲਾਜ 'ਚ ਜੀ। ਔਰ ਅੱਜ ਫਿਰ ਇੱਕ ਜ਼ਬਰਦਸਤ, ਬਹੁਤ ਜ਼ਬਰਦਸਤ ਨੁਸਖਾ ਸ਼ੇਅਰ ਕਰਨ ਵਾਸਤੇ ਹਾਜ਼ਰ ਹੋਏ ਹਾਂ। ਜਿਨ੍ਹਾਂ ਨੂੰ ਨੀਂਦਰ ਦੀ ਤਕਲੀਫ ਹੈ, ਨੀਂਦਰ ਨਹੀਂ ਆਉਂਦੀ, ਸਾਰੀ ਸਾਰੀ ਰਾਤ ਕਰਵਟਾਂ ਬਦਲਦੇ ਰਹਿੰਦੇ ਆ, ਉਹਨਾਂ ਵਾਸਤੇ ਇੱਕ ਬਿਹਤਰੀਨ ਫਾਰਮੂਲਾ ਲੈ ਕੇ ਆਇਆ। ਗਜ਼ਬ ਕਰਦਾ ਹੈ, ਗਜ਼ਬ, ਕਮਾਲ। ਔਰ ਕਮਾਲ ਦੀ ਗੱਲ ਹੈ ਵੀ ਚਾਰ ਦੀਆਂ ਚਾਰ ਚੀਜ਼ਾਂ ਤੁਹਾਡੀ ਕਿਚਨ 'ਚ ਮੌਜੂਦ ਹੈ, ਠੀਕ ਹੈ। ਕਿਆ ਫਾਰਮੂਲਾ ਹੈ, ਕਿਆ ਕਿਆ ਚੀਜ਼ਾਂ ਹੈ, ਕਿਸ ਤਰ੍ਹਾਂ ਬਣਾਉਣਾ ਹੈ, ਆਓ ਤੁਹਾਨੂੰ ਦਿਖਾਉਂਦੇ ਹਾਂ। ਕੈਮਰਾ ਥੋੜਾ ਜਿਹਾ ਨੀਚੇ ਕਰੋ ਤਾਂ ਕਿ ਸਾਡੇ ਵਿਊਅਰਸ ਨੂੰ ਪਤਾ ਲੱਗੇ ਕਿ ਚਾਰ ਦੀਆਂ ਚਾਰ ਆਈਟਮਸ ਕਿਆ ਹੈ। ਸਭ ਤੋਂ ਪਹਿਲੀ ਚੀਜ਼ ਹੈ ਜੀ ਬਾਦਾਮ, ਠੀਕ ਹੈ, ਐਲਮੰਡਸ, ਆਪਾਂ ਅੰਗਰੇਜ਼ੀ ਚ ਇਹਨੂੰ ਕਹਿੰਦੇ ਆ ਐਲਮੰਡਸ। ਬਦਾਮ ਜਿਹੜੇ ਹੈ ਉਹ ਆਪਾਂ ਪਿਸ਼ੌਰੀ ਜਾਂ ਕਸ਼ਮੀਰੀ ਲੈਣੇ, ਛੋਟੇ ਵਾਲਾ ਬਦਾਮ ਲੈਣਾ, ਅਮਰੀਕਨ ਬਦਾਮ ਨਹੀਂ ਲੈਣਾ, ਠੀਕ ਹੈ। ਬਦਾਮ ਲੈਣੇ ਆ ਜੀ ਆਪਾਂ ਛੋਟੇ ਵਾਲੇ ਪੰਜਾਹ ਗ੍ਰਾਮ, ਠੀਕ ਹੈ। ਇਹ ਹੈਗੇ ਜੀ ਕੱਦੂ ਦੇ ਬੀਜ ਯਾਨੀ ਪੰਪਕਿਨ ਸੀਡਸ, ਪੰਜਾਹ ਗ੍ਰਾਮ ਇਹ ਵਾਲੇ ਲੈਣੇ ਆ, ਠੀਕ ਹੈ। ਔਰ ਪੰਜਾਹ ਗ੍ਰਾਮ ਲੈਣਾ ਹੈ ਜੀ ਛੁਆਰਾ, ਇੱਧਰ ਇੱਧਰ ਕਰ ਦਿੰਦੇ ਤਾਂ ਕਿ ਤੁਹਾਨੂੰ ਆਸਾਨ ਹੋ ਜਾਏ। ਪੰਜਾਹ ਗ੍ਰਾਮ ਬਦਾਮ, ਪੰਜਾਹ ਗ੍ਰਾਮ ਕੱਦੂ ਦੇ ਬੀਜ, ਪੰਜਾਹ ਪੰਜਾਹ ਗ੍ਰਾਮ ਲੈਣਾ ਛੁਆਰਾ, ਠੀਕ ਹੈ, ਡਰਾਈ ਡੇਟਸ ਕਹਿੰਦੇ ਅਸੀਂ। ਔਰ ਪੱਚੀ ਗ੍ਰਾਮ ਲੈਣਾ ਜੀ ਆਪਾਂ ਖਸਖਸ, ਖਸਖਾਸ ਵੀ ਕਹਿੰਦੇ ਆ, ਪੋਪੀ ਸੀਡਸ ਜਿਹਨੂੰ ਆਪਾਂ ਕਹਿੰਦੇ ਆ। ਇਹ ਚਾਰ ਚੀਜ਼ਾਂ ਜੀ ਬਸ, ਠੀਕ ਹੈ। ਪੰਜਾਹ ਗ੍ਰਾਮ, ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਔਰ ਪੱਚੀ ਗ੍ਰਾਮ, ਬਸ ਇੱਕੋ ਹੀ ਆਈਟਮ ਪੱਚੀ ਗ੍ਰਾਮ ਹੈ, ਬਾਕੀ ਸਭ ਪੰਜਾਹ ਗ੍ਰਾਮ, ਠੀਕ ਹੈ। ਕੀ ਕਰਨਾ ਜੀ? ਐਲਮੰਡਸ ਨੂੰ ਥੋੜਾ ਜਿਹਾ ਸੇਕ ਲਓ, ਕੱਦੂ ਦੇ ਬੀਜਾਂ ਨੂੰ ਥੋੜਾ ਜਿਹਾ ਸੇਕ ਲਓ ਦੇਸੀ ਘਿਓ ਦੇ ਵਿੱਚ, ਹਲਕਾ ਜਿਹਾ ਦੇਸੀ ਘਿਓ ਪਾਣਾ, ਬਹੁਤ ਜ਼ਿਆਦਾ ਪਾਉਣ ਦੀ ਲੋੜ ਨਹੀਂ ਹੈ। ਔਰ ਪੋਪੀ ਸੀਡਸ ਨੂੰ ਤੁਸੀਂ ਸੇਕ ਲਓ। ਜਿਹੜੇ ਡਰਾਈ ਡੇਟਸ ਹੈ, ਖਜੂਰ, ਜਿਹੜੇ ਛੁਆਰਾ, ਇਹਨੂੰ ਆਪਾਂ ਸੇਕਣਾ ਨਹੀਂ ਹੈ, ਇਹ ਤਾਂ ਬਸ ਇਹਦੀ ਗੁਠਲੀ ਕੱਢ ਕੇ ਇਹਦੇ ਛਿਲਕੇ ਜਿਹੜੇ ਹੈ ਉਹ ਆਪਾਂ ਮਿਕਸੀ 'ਚ ਪਾ ਕੇ ਚੰਗੀ ਤਰ੍ਹਾਂ ਇਹਦਾ ਪਾਊਡਰ ਬਣਾ ਲੈਣਾ। ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਸੇਕ ਲੋਗੇ ਤੁਸੀਂ ਤਿੰਨਾਂ ਆਈਟਮਾਂ ਨੂੰ, ਇਹਨਾਂ ਨੂੰ ਵੀ ਮਿਕਸੀ 'ਚ ਪਾ ਕੇ ਔਰ ਅੱਛੀ ਤਰ੍ਹਾਂ ਪਾਊਡਰ ਬਣਾ ਲੈਣਾ। ਚਾਰੋਂ ਚੀਜ਼ਾਂ ਨੂੰ ਮਿਕਸ ਕਰ ਲੈਣਾ, ਠੀਕ ਹੈ। ਚਾਰੋਂ ਚੀਜ਼ਾਂ ਨੂੰ ਮਿਕਸ ਕਰਕੇ ਇਹ ਇਸ ਤਰੀਕੇ ਦਾ ਬਣ ਜਾਏਗਾ ਜੀ। ਦੇਖੋ, ਇਹ ਵਾਲਾ ਇਹ ਇਹ ਪਾਊਡਰ ਬਣ ਜਾਏਗਾ। ਥੋੜਾ ਵਿਊਅਰਸ ਨੂੰ ਦਿਖਾਓ ਜਰਾ ਇਹਦੇ 'ਚ ਕਿ ਫਾਈਨਲ ਚੀਜ਼ ਜਿਹੜੀ ਤਿਆਰ ਹੋਈ ਹੈ ਉਹ ਇਸ ਤਰੀਕੇ ਦੀ ਬਣੀ ਹੈ ਜੀ, ਠੀਕ ਹੈ। ਇਹ ਤੁਸੀਂ ਇੱਕ ਚਮਚਾ, ਠੀਕ ਹੈ, ਸਿਰਫ ਇੱਕ ਚਮਚਾ ਰਾਤੀ ਸੌਣ ਵੇਲੇ ਤੁਸੀਂ ਇਹ ਲੈਣਾ ਦੁੱਧ ਦੇ ਨਾਲ, ਬਸ, ਹੋਰ ਕੁਝ ਨਹੀਂ ਜੀ। ਮੈਂ ਕਹਿੰਦਾ ਕਮਾਲ ਦੀ ਕਮਾਲ ਦੀ ਕਮਾਲ ਹੀ ਹੋ ਜਾਏਗੀ, ਸੱਚਮੁੱਚ ਕਮਾਲ ਹੋ ਜਾਏਗੀ। ਇੰਨਾ ਗਜ਼ਬ ਦਾ ਫਾਰਮੂਲਾ ਹੈ। ਖਾਲੀ ਇੱਕ ਤੋਂ ਡੇਢ ਮਹੀਨਾ, ਦੋ ਮਹੀਨੇ ਲੈ ਲਓ, ਮੈਂ ਕਹਿੰਦਾ ਦਿਮਾਗ ਨੂੰ ਤਰਾਵਟ ਮਿਲੇਗੀ। ਦਿਮਾਗ ਦੀਆਂ ਨਸਾਂ ਜਿਹੜੀਆਂ ਖੁਸ਼ਕ ਹੋ ਗਈਆਂ, ਮੋਬਾਈਲ ਦੇ ਉੱਤੇ ਸਾਰਾ ਸਾਰਾ ਦਿਨ ਅਸੀਂ ਕੰਮ ਕਰਦੇ ਹਾਂ, ਕੰਪਿਊਟਰ ਲੈਪਟਾਪਸ ਦੇ ਉੱਤੇ ਕੰਮ ਕਰਦੇ ਹਾਂ, ਰਾਤ ਨੂੰ ਦੇਰ ਤੱਕ ਸੌਂਦੇ ਹਾਂ, ਰਾਤ ਨੂੰ ਅਸੀਂ ਦੇਰ ਦੇਰ ਤੱਕ ਟੀਵੀ ਦੇਖਦੇ ਹਾਂ, ਜਿਹਦੀ ਵਜ੍ਹਾ ਨਾਲ ਸਾਰੀ ਨੀਂਦ ਖਰਾਬ ਹੋ ਜਾਂਦੀ ਹੈ। ਦਿਮਾਗ ਨੂੰ ਤਰਾਵਟ ਦੇਗੀ, ਬਹੁਤ ਅੱਛੀ ਨੀਂਦ ਆਏਗੀ। ਔਰ ਜੇ ਜੇ ਰੈਡੀਮੇਡ ਚਾਹੀਦਾ ਹੋਵੇ ਤੇ ਰੈਡੀਮੇਡ ਟੋਟਲ ਸਲੀਪ ਅਸੀਂ ਬਣਾਉਂਦੇ ਹਾਂ, ਕੈਪਸੂਲਸ ਹੈ, ਔਰ ਇੱਕ ਜਾਂ ਦੋ ਕੈਪਸੂਲ ਰਾਤ ਨੂੰ ਸੌਂਦਿਆਂ ਸਮੇਂ ਦੁੱਧ ਦੇ ਨਾਲ ਲੈ ਲਓ ਜਾਂ ਪਾਣੀ ਦੇ ਨਾਲ ਲੈ ਲਓ। ਕਮਾਲ ਦੀ ਚੀਜ਼ ਹੈ, ਦਿਮਾਗ ਦੀਆਂ ਖੁਸ਼ਕ ਨਸਾਂ ਨੂੰ ਤਰਾਵਟ ਦੇਣ ਵਾਸਤੇ ਬਹੁਤ ਅੱਛਾ ਕੰਮ ਕਰਦੀ ਹੈ। ਇਹ ਰੈਡੀਮੇਡ ਹੈ ਟੋਟਲ ਸਲੀਪ, ਠੀਕ ਹੈ। ਔਰ ਵੈਸੇ ਇਹ ਫਾਰਮੂਲਾ ਬੜਾ ਜ਼ਬਰਦਸਤ ਹੈ, ਅਜ਼ਮਾਇਆ ਹੋਇਆ ਹੈ, ਠੀਕ ਹੈ। ਇਹਨੂੰ ਤੁਸੀਂ ਘਰ 'ਚ ਅਜ਼ਮਾ ਸਕਦੇ ਹੋ, ਬਿਹਤਰੀਨ ਰਿਜ਼ਲਟ ਹੈ, ਠੀਕ ਹੈ। ਵੀਡੀਓ ਅੱਛਾ ਲੱਗੇ ਤੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਸਾਰੇ ਬਜ਼ੁਰਗਾਂ ਦਾ ਭਲਾ ਹੋ ਸਕੇ, ਸਭ ਦਾ ਫਾਇਦਾ ਹੋ ਸਕੇ, ਔਰ ਸ਼ੇਅਰ ਕਰਨਾ ਨਾ ਭੁੱਲਣਾ। Thank you very much, God bless you.